ਪਹਿਲੀ ਗੱਲ ਤਾਂ ਸੁਖਬੀਰ ਬਾਦਲ ਜਦੋਂ ਬੋਲਦਾ ਉਹਦੇ ਆਹ ਨਾਲ ਚਾਰ ਖੜੇ ਹੁੰਦੇ ਆ ਇੱਥੇ ਪਤਾ ਨਹੀਂ ਕੌਣ ਹੁੰਦੇ ਆ ਉਹ ਤੁਸੀਂ ਤਾਂ ਜਾਣਦੇ ਨਹੀਂ ਮੈਂ ਵੀ ਨਹੀਂ ਜਾਣਦਾ ਉਹਨਾਂ ਨੇ ਕੱਖ ਨਹੀਂ ਦੇਖਣਾ ਹੁੰਦਾ ਵੀ ਇਹ ਕਹਿ ਕੀ ਰਿਹਾ ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾ ਕਿੱਥੇ ਜੇ ਲਊਗਾ ਚਕਾਰਾ ਛੱਡਾਂਗੇ ਬੋਲੇ ਜੋ ਯਾਰ ਕਈ ਵਾਰੀ ਕਈ ਵਾਰੀ ਗੱਲ ਵੀ ਬੋਲੇ ਸੋਹਣਿਆ ਵਾਲੀ ਨਹੀਂ ਹੁੰਦੀ ਫਿਰ ਵੀ ਛੱਡ ਦੇ ਚਕਾਰਾ ਤੇ ਤਾਣੋ ਫਿਰ ਹਾਲ ਤਾਂ ਨਾ ਅੱਜ ਫਿਰ ਪਰਮਾਤਮਾ ਹੈ ਕੁਦਰਤ ਹੈ ਮੈਨੂੰ ਪੱਤਰਕਾਰ ਕਹਿੰਦੇ ਜੀ ਕੀ ਕਹਿਣਾ ਚਾਹੋਗੇ ਅਕਾਲੀ ਦਲਾਰੇ ਮੈਂ ਕਿਹਾ ਜਿਨ੍ਹਾਂ ਦੀ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾ ਟੁੱਟ ਜਾਣ ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਨਹੀਂ ਲੱਤਾ ਤਾਂ ਉੱਥੇ ਤੜਵਾਈ ਫਿਰਦੇ ਆ ਹੁਣ ਪਤਾ ਨਹੀਂ ਮੋਡਾ ਮੋਡਾ ਉਤਰਿਆ ਫਿਰਦਾ ਇਹ ਤਾਂ ਇਹ ਤਾਂ ਢਿੱਲੇ ਫਿਰਦੇ ਆ ਜੀ ਥਾਂ ਥਾਂ ਤੋਂ ਬਸ ਇਹਨਾਂ ਦੇ ਜੈਂਪਰ ਜੁੰਪਰ ਹੱਲ ਗਏ ਇਹਨਾਂ ਦੇ ਸਪਰਿੰਗ ਪੈਣ ਵਾਲਿਆ ਨਵੇਂ ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ 5 ਸਾਲ ਬਾਅਦ ਆਪੀ ਬਾਰੀ ਆ ਜਾਂਦੀ ਸੀ ਹੁਣ ਨਹੀਂ ਆਉਂਦੀ ਬਾਰੀ ਅਰਵਿੰਦ ਕੇਜਰੀ ਵਾਲਾ ਆ ਗਿਆ ਉਹਨੇ ਉਹਨੇ ਇੱਕ ਨਵੀਂ ਪਾਰਟੀ ਬਣਾ ਲਈ ਉਹਨੇ ਇੱਕ ਨਵਾਂ ਆਪਸ਼ਨ ਦਿੱਤੀ ਲੋਕਾਂ ਨੂੰ ਤੇ ਨਹੀਂ ਆਉਂਦੀ ਬਾਰੀ ਤੇ ਹੁਣ ਇਹ ਹਿੱਲੇ ਫਿਰਦੇ ਆ ਹੁਣ ਇਹ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ ਤੁਸੀਂ ਦੇਖੋ ਵੀ ਮਾੜਾ ਕੀ ਕਰਤਾ 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ ਕੋਈ ਇੱਕ ਪੈਸੇ ਦਾ ਇਲਜ਼ਾਮ ਜਰੂਰੀ ਕਾ ਪੜਾ ਕੋਟਾ ਆਲਾ ਕੋਈ ਦੱਸੋ ਨਹੀਂ ਕਾਰਨ ਭਗਵੰਤ ਮਾਨ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ ਕਾਰਨ ਕੀ ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆਂ ਪੁੱਤੇ ਨਾ ਕੁਰਸੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ ਧੀਆਂ ਪੁੱਤ ਬੈੰਦੇ ਹੁੰਦੇ ਆ ਬਸ ਅਰਵਿੰਦ ਕੇਜਰੀਵਾਲ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦੇਤਾ ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾ ਕੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਕਿ ਚੇਅਰਮੈਨ ਬਣੋ ਮੰਤਰੀ ਬਣੋ ਐਮਐਲਏ ਬਣੋ ਮੁੱਖ ਮੰਤਰੀ ਬਣੋ ਮੇਰੇ ਵਰਗਾ ਮਿੰਦਰ ਮਾਟ ਦਾ ਮੁੰਡਾ ਸੋਚਦਾ ਸੀਗਾ ਪਹਿਲੀ ਗੱਲ ਤਾਂ ਸੁਖਬੀਰ ਬਾਦਲ ਜਦੋਂ ਬੋਲਦਾ ਉਹਦੇ ਆਹ ਨਾਲ ਚਾਰ ਖੜੇ ਹੁੰਦੇ ਆ ਇੱਥੇ ਪਤਾ ਨਹੀਂ ਕੌਣ ਹੁੰਦੇ ਆ ਉਹ ਤੁਸੀਂ ਤਾਂ ਜਾਣਦੇ ਨਹੀਂ ਮੈਂ ਵੀ ਨਹੀਂ ਜਾਣਦਾ ਉਹਨਾਂ ਨੇ ਕੱਖ ਨਹੀਂ ਦੇਖਣਾ ਹੁੰਦਾ ਵੀ ਇਹ ਕਹਿ ਕੀ ਰਿਹਾ ਹੈ ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾ ਕਿੱਥੇ ਜੇ ਲਊਗਾ ਚਕਾਰਾ ਛੱਡਾਂਗੇ ਬੋਲੇ ਸੋ ਯਾਰ ਕਈ ਵਾਰੀ ਕਈ ਵਾਰੀ ਗੱਲ ਵੀ ਬੋਲੇ ਸੋਨੇ ਵਾਲੀ ਨਹੀਂ ਹੁੰਦੀ ਫਿਰ ਵੀ ਛੱਡ ਦੇ ਚਕਾਰਾ ਤੇ ਤਾਈਓ ਫਿਰ ਹਾਲਤ ਹੈ ਨਾ ਅੱਜ ਫਿਰ ਪਰਮਾਤਮਾ ਹੈ ਕੁਦਰਤ ਹੈ ਮੈਨੂੰ ਪੱਤਰਕਾਰ ਕਹਿੰਦੇ ਜੀ ਕੀ ਕਹਿਣਾ ਚਾਹੋਗੇ ਅਕਾਲੀ ਦਲਵਾਰੇ ਮੈਂ ਕਿਹਾ ਜਿਨ੍ਹਾਂ ਦੀ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਨਹੀਂ ਲੱਤਾਂ ਤਾਂ ਉੱਥੇ ਤੜਵਾਈ ਫਿਰਦੇ ਆ ਹੁਣ ਪਤਾ ਨਹੀਂ ਮੋਡਾ-ਮੋਡਾ ਉਤਰਿਆ ਫਿਰਦਾ ਇਹ ਤਾਂ ਇਹ ਤਾਂ ਢਿੱਲੇ ਫਿਰਦੇ ਆ ਜੀ ਥਾਂ-ਥਾਂ ਤੋਂ ਬਸ ਇਹਨਾਂ ਦੇ ਜੈਂਪਰ-ਜੁੰਪਰ ਹੱਲ ਗਏ ਇਹਨਾਂ ਦੇ ਸਪਰਿੰਗ ਪੈਨ ਵਾਲੇ ਨਵੇਂ ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ 5 ਸਾਲ ਬਾਅਦ ਆਪੀ ਬਾਰੀ ਆ ਜਾਂਦੀ ਸੀ ਹੁਣ ਨਹੀਂ ਆਉਂਦੀ ਬਾਰੀ ਅਰਵਿੰਦ ਕੇਜਰੀਵਾਲਾ ਆ ਗਿਆ ਉਹਨੇ ਉਹਨੇ ਇੱਕ ਨਵੀਂ ਪਾਰਟੀ ਬਣਾ ਲਈ ਉਹਨੇ ਇੱਕ ਨਵਾਂ ਆਪਸ਼ਨ ਦਿੱਤੀ ਲੋਕਾਂ ਨੂੰ ਤੇ ਨਹੀਂ ਆਉਂਦੀ ਵਾਰੀ ਤੇ ਹੁਣ ਇਹ ਹਿੱਲੇ ਫਿਰਦੇ ਆ ਹੁਣ ਇਹ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ ਤੁਸੀਂ ਦੇਖੋ ਵੀ ਮਾੜਾ ਕੀ ਕਰਤਾ 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ ਕੋਈ ਇੱਕ ਪੈਸੇ ਦਾ ਇਲਜ਼ਾਮ ਜੱਬ ਕਾ ਪੜਾ ਕੋਟਾ ਆੜਾ ਕੋਈ ਦੱਸੋ ਨਹੀਂ ਕਾਰਨ ਭਗਵੰਤ ਮਾਨ ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ ਕਾਰਨ ਕੀ ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆਂ ਪੁੱਤੇ ਨਾ ਕੁਰਸੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ ਧੀਆਂ ਪੁੱਤ ਬੈੰਦੇ ਹੁੰਦੇ ਆ ਬਸ ਅਰਵਿੰਦ ਕੇਜਰੀਵਾਲ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਜਿੰਦਾਬਾਦ ਜਿੰਦਾਬਾਦ ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾ ਕੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਕਿ ਚੇਅਰਮੈਨ ਬਣੋ ਮੰਤਰੀ ਬਣੋ ਐਮਐਲਏ ਬਣੋ ਮੁੱਖ ਮੰਤਰੀ ਬਣੋ ਮੇਰੇ ਵਰਗਮਿੰਦਰ ਮਾਚਾ ਦਾ ਮੁੰਡਾ ਸੋਚਦਾ ਸੀ ਕਿ